ਚਮਾਰ ਭਾਈਚਾਰਾ ਹੈ, ਇਹ ਚੰਗੀ ਤਰ੍ਹਾਂ ਐਨ ਚੰਦੂ ਦਾ ਸਾਥ ਦੇਣ ਲੱਗਾ ਆ ਪੂਰਾ ਹਿੱਕ ਠੋਕ ਕੇ। ਪਰ ਦੁਆਬੇ ਦੇ ਜਿਹੜੇ ਇਹ ਪਤਾ ਨਹੀਂ ਇਸ ਭਾਈਚਾਰੇ ਦੇ ਕਿਹੜਾ ਇਦਾਂ ਦਾ, ਕਈ ਕੁਝ ਕੁ ਨੇ, ਸਾਰਿਆਂ ਦੇ ਨਹੀਂ, ਕੁਝ ਕੁ ਦੇ ਇਦਾਂ ਵਿੱਚ ਕੰਡਾ ਚੁੱਭਿਆ ਹੋਇਆ।
ਕਿ ਜਿਹੜੀ ਪਾਵਨ ਅੰਮ੍ਰਿਤ ਬਾਣੀ ਬਣੀ ਹੈ, ਉਹ ਸੰਤ ਰਾਮਾਨੰਦ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਬਣੀ ਹੈ, ਤੇ ਉਹਨਾਂ ਨੂੰ ਸ਼ਹੀਦ ਕਿਹਨੇ ਕੀਤਾ? ਤੇਰੇ ਵਰਗੇ ਲੰਡੂਆਂ ਨੇ।
ਪਰ ਤੁਸੀਂ ਕੀ ਕੀਤਾ? ਤੁਸੀਂ ਚੰਗੀ ਤਰ੍ਹਾਂ ਹਨਾ, ਇਹ ਸਾਰਿਆਂ ਲਈ ਨਹੀਂ ਆ, ਫਿਰ ਕਹਿ ਦਿੰਦਾ ਆ, ਇਹ ਹੁਣ ਉਹਨਾਂ ਦੇ ਚੁੱਭਣੀਆਂ ਗੱਲਾਂ ਜਿਹੜੇ ਚੁੱਪ ਕਰਦੇ ਪਏ ਨੇ ਇਹ ਗੱਲਾਂ।
ਤੁਹਾਨੂੰ ਇਹ ਚਿੰਤਾ ਤਾਂ ਪਈ ਹੈ ਕਿ ਤੁਹਾਡੇ ਪ੍ਰੋਗਰਾਮਾਂ ਦੀ ਗਿਣਤੀ ਘਟ ਗਈ, ਤੁਹਾਡੇ ਗੱਲਿਆਂ ਦੇ ਵਿੱਚ ਜਿਹੜੀ ਮਾਇਆ ਪੈਂਦੀ ਸੀ ਉਹ ਘਟ ਗਈ ਹੈ।
ਦੁਆਬੇ ਏਰੀਏ ਦੇ ਹਨਾ ਜਿਹੜਾ ਚਮਾਰ ਭਾਈਚਾਰਾ ਆ, ਇਹ ਚੰਗੀ ਤਰ੍ਹਾਂ ਐਨ ਚੰਦੂ ਦਾ ਸਾਥ ਦੇਣ ਲੱਗਾ ਆ ਪੂਰਾ ਹਿੱਕ ਠੋਕ ਕੇ, ਠੀਕ ਆ। ਨਾ ਤਾਂ ਅਸੀਂ ਮਾਲ ਮਾਲਵੇ 'ਚ ਦੇਖਿਆ ਇਹ ਕੰਮ, ਨਾ ਅਸੀਂ ਮਾਝੇ ਦੇ ਵਿੱਚ ਦੇਖਿਆ। ਉੱਥੋਂ ਦੇ ਮਜ਼੍ਹਬੀ ਤੇ ਚਮਾਰ ਭਾਈਚਾਰਾ ਮਾਲਵੇ ਦਾ ਵੀ, ਠੀਕ ਆ। ਇਹ ਰਵਿਦਾਸ ਮਹਾਰਾਜ ਦੀ ਬਾਣੀ ਅੱਡ ਨਹੀਂ ਕਰਦੇ, ਠੀਕ ਆ। ਇਹ ਤਿਆਰ ਬਰ ਤਿਆਰ ਹੋ ਕੇ ਸਗੋਂ ਖੰਡੇ ਬਾਟੇ ਦੀ ਪੌਲ ਛਕ ਕੇ ਤੇ ਪੂਰਾ ਬਾਣੀ ਤੇ ਠੋਕ ਕੇ ਪਹਿਰਾ ਦਿੰਦੇ ਨੇ ਸਾਰੀ ਬਾਣੀ ਤੇ। ਪਰ ਦੁਆਬੇ ਦੇ ਜਿਹੜੇ ਇਹ ਪਤਾ ਨਹੀਂ ਇਸ ਭਾਈਚਾਰੇ ਦੇ ਕਿਹੜਾ ਇਦਾਂ ਦਾ, ਕਈ ਕੁਝ ਕੁ ਨੇ, ਸਾਰਿਆਂ ਦੇ ਨਹੀਂ, ਕੁਝ ਕੁ ਦੇ ਇਦਾਂ ਵਿੱਚ ਕੰਡਾ ਚੁੱਭਿਆ ਹੋਇਆ ਕਿ ਇਹ ਰਵਿਦਾਸ ਮਹਾਰਾਜ ਦੀ ਬਾਣੀ ਅੱਡ ਕਰਕੇ ਆਪਣੇ ਆਪ ਨੂੰ ਅੱਡ ਸਾਬਤ ਕਰਨਾ ਚਾਹੁੰਦੇ ਨੇ। ਤੁਹਾਨੂੰ ਪਤਾ ਚੰਦੂ ਦੀ ਮੈਂਟੈਲਿਟੀ ਕੀ ਸੀਗੀ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦੀ? ਉਹ ਕਹਿੰਦਾ ਸੀ ਵੀ ਜਿਹੜਾ ਸ਼ੂਦਰ ਆ, ਸ਼ੂਦਰ ਨੂੰ ਗਿਆਨ ਕਿੱਦਾਂ ਹੋ ਸਕਦਾ, ਸ਼ੂਦਰ ਨੂੰ ਐਡੀ ਤੁਸੀਂ ਪਦਵੀ ਕਿੱਦਾਂ ਦੇ ਸਕਦੇ ਆ, ਠੀਕ ਆ, ਇਹਨੂੰ ਬਾਹਰ ਕੱਢ, ਇਹ ਜਿਹੜਾ ਚਮੜੇ ਦਾ ਕੰਮ ਕਰਦਾ ਸ਼ੂਦਰ ਆ, ਇਹ ਚਮਾਰ ਨੀਵੀਂ ਜਾਤ ਕਹਿੰਦਾ ਇੰਨੀ। ਮਹਾਰਾਜ ਕਹਿੰਦੇ ਨਹੀਂ ਕਰਨੀ ਅੱਡ, ਤਾਂ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਪਰ ਤੁਸੀਂ ਕੀ ਕੀਤਾ? ਤੁਸੀਂ ਚੰਗੀ ਤਰ੍ਹਾਂ ਹਨਾ, ਇਹ ਸਾਰਿਆਂ ਲਈ ਨਹੀਂ ਆ, ਫਿਰ ਕਹਿ ਦਿੰਦਾ ਆ, ਇਹ ਹੁਣ ਉਹਨਾਂ ਦੇ ਚੁੱਭਣੀਆਂ ਗੱਲਾਂ ਜਿਹੜੇ ਚੁੱਪ ਕਰਦੇ ਪਏ ਨੇ ਇਹ ਗੱਲਾਂ, ਠੀਕ ਆ। ਤੁਸੀਂ ਫੋਟੋਆਂ ਨੂੰ
ਤੁਸੀਂ ਸੁਣੀ ਗੱਲਬਾਤ ਇਸ ਬੰਦੇ ਦੀ, ਇਹਦੇ ਵਿੱਚ ਸਿੱਧੀ ਸਿੱਧੀ ਇਹਦੀ ਉਹ ਜਲਣ ਝਲਕਦੀ ਆ, ਜਿਸ ਜਲਣ ਕਰਕੇ ਇਹਨੂੰ ਬੋਲਣਾ ਪਿਆ। ਹੋਇਆ ਕੀ ਹੈ, ਦੁਆਬੇ ਦੇ ਅੰਦਰ ਅੱਜ ਜਿਹੜਾ ਸਾਡਾ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਉਹ ਜ਼ਿਆਦਾਤਰ ਸੱਚਖੰਡ ਬੱਲਾਂ ਦੇ ਨਾਲ ਟੱਚ ਹੈ। ਉਹ ਪਾਵਨ ਸ਼੍ਰੀ ਅੰਮ੍ਰਿਤ ਬਾਣੀ ਨੂੰ ਮੰਨਦਾ ਆ। ਇਸ ਮੂਰਖ ਬੰਦੇ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪਾਵਨ ਅੰਮ੍ਰਿਤ ਬਾਣੀ ਬਣੀ ਹੈ, ਉਹ ਸੰਤ ਰਾਮਾਨੰਦ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਬਣੀ ਹੈ, ਤੇ ਉਹਨਾਂ ਨੂੰ ਸ਼ਹੀਦ ਕਿਹਨੇ ਕੀਤਾ? ਤੇਰੇ ਵਰਗੇ ਲੰਡੂਆਂ ਨੇ, ਜਿਹੜੇ ਬਿਨਾਂ ਦੱਸੇ ਆਏ ਤੇ ਆ ਕੇ ਜਿਨ੍ਹਾਂ ਨੇ ਨਜਾਇਜ਼ ਸੰਤਾਂ ਦੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਕੌਮ ਨੇ ਇਹ ਨਿਰਣਾ ਲਿਆ ਕਿ ਸਾਨੂੰ ਇੱਕ ਆਪਣਾ ਅਲੱਗ ਗ੍ਰੰਥ, ਆਪਣਾ ਇੱਕ ਅਲੱਗ ਪੰਥ, ਸਾਨੂੰ ਇੱਕ ਆਪਣਾ ਅਲੱਗ ਸਿਸਟਮ ਚਾਹੀਦਾ। ਜਿਸ ਸਿਸਟਮ ਦੇ ਲਈ ਉਹਨਾਂ ਨੇ ਲੜਾਈ ਲੜੀ ਤੇ ਅੱਜ ਸੱਚਖੰਡ ਬੱਲਾਂ ਦੇ ਵਿੱਚ ਦਿਨ ਰਾਤ ਰੌਣਕਾਂ ਲੱਗਦੀਆਂ ਨੇ, ਮੇਲੇ ਲੱਗਦੇ ਨੇ।
ਤੁਹਾਨੂੰ ਇਹ ਚਿੰਤਾ ਤਾਂ ਪਈ ਹੈ ਕਿ ਤੁਹਾਡੇ ਪ੍ਰੋਗਰਾਮਾਂ ਦੀ ਗਿਣਤੀ ਘਟ ਗਈ ਹੈ, ਤੁਹਾਡੇ ਗੱਲਿਆਂ ਦੇ ਵਿੱਚ ਜਿਹੜੀ ਮਾਇਆ ਪੈਂਦੀ ਸੀ ਉਹ ਘਟ ਗਈ ਹੈ। ਦੂਜੀ ਗੱਲ, ਜਿਹੜਾ ਦੁਆਬਾ ਐਨ ਆਰ ਆਈ ਬੈਲਟ ਹੋਣ ਕਰਕੇ ਉਹ ਤੁਹਾਡੀ ਜੈ ਨਹੀਂ ਕਰਦੇ ਕਿਸੇ ਪਾਸਿਓਂ ਵੀ, ਆਰਥਿਕ ਪੱਖੋਂ ਉਹ ਲੋਕ ਅੱਜ ਇੰਨੇ ਕੁ ਮਜ਼ਬੂਤ ਹੋ ਗਏ ਆ, ਇੰਨਾ ਕੁ ਉਹ ਕਿਸੇ ਦੀ ਜੈ ਨਹੀਂ ਕਰਦੇ, ਉਹਨਾਂ ਨੂੰ ਕਿਸੇ ਮੂਹਰੇ ਹੱਥ ਨਹੀਂ ਅੱਡਣਾ ਪੈਂਦਾ। ਉਹ ਆਪਣੇ ਫੈਸਲੇ ਆਪ ਕਰਦੇ ਆ, ਆਪਣੇ ਧਰਮ ਦੀਆਂ ਗੱਲਾਂ ਆਪ ਕਰਦੇ ਆ, ਆਪਣੇ ਗੁਰੂ ਦੀ ਪੂਜਾ ਕਿਹੜੇ ਵਿਧੀ ਵਿਧਾਨ ਨਾਲ ਕਰਨੀ ਹੈ, ਫੋਟੋ ਨਾਲ ਕਰਨੀ ਹੈ, ਗ੍ਰੰਥ ਨਾਲ ਕਰਨੀ ਹੈ, ਪੰਥ ਨਾਲ ਕਰਨੀ ਹੈ, ਕਿੱਦਾਂ ਕਰਨੀ, ਉਹ ਉਹਨਾਂ ਦਾ ਮੈਟਰ ਹੈ, ਨਾ ਕਿ ਤੁਹਾਡਾ। ਤੁਸੀਂ ਕੀ ਕੀਤਾ? ਤੁਸੀਂ ਉਹੀ ਲੋਕ ਹੋ ਨਾ ਜਿਹੜੇ ਸੇਵਾ ਕਰਦੇ ਬੰਦੇ ਦੇ ਹੱਥ ਚੋਂ ਉਹਦੀ ਜਾਤ ਪੁੱਛ ਕੇ ਸੇਵਾ ਵਾਲੀ ਜਿਹੜੀ ਦਾਲ ਦੀ ਬਾਲਟੀ ਖੋਹ ਲੈਂਦੇ ਆ। ਤੁਸੀਂ ਉਹੀ ਲੋਕ ਹੋ ਜਿਨ੍ਹਾਂ ਨੇ ਅੱਜ ਵੀ ਰਵਿਦਾਸੀਆ ਸਿੱਖ, ਰਾਮਦਾਸੀਆ ਸਿੱਖ, ਮਜ਼੍ਹਬੀ ਸਿੱਖ ਲਾਇਆ ਮੂਹਰੇ। ਐਡੀਆਂ ਤੂੰ ਵੱਡ ਵੱਡੀਆਂ ਗੱਲਾਂ ਚੰਦੂ ਦੀਆਂ ਦੱਸਦਾ, ਚੰਦੂ ਤੋਂ ਘੱਟ ਤੁਸੀਂ ਕਿਹੜੀ ਕੀਤੀ ਹੈ? ਜੇਕਰ ਤੁਸੀਂ ਇੱਕ ਹੋ, ਤੁਹਾਡੀ ਮੱਤ ਇੱਕ ਹੁੰਦੀ ਤਾਂ ਗੁਰੂ ਨੇ ਸਿੱਖ ਸਾਜੇ ਸੀ, ਸਿੰਘ ਸਾਜੇ ਸੀ, ਤਾਂ ਤੁਸੀਂ ਆ ਮਜ਼੍ਹਬੀ, ਰਵਿਦਾਸੀਏ, ਰਾਮਦਾਸੀਏ ਕਿੱਥੋਂ ਲਾਏ? ਐਡੀ ਤੁਹਾਡੇ 'ਚ ਤੜੀ ਹੈ ਨਾ, ਅੱਜ ਅੱਧਾ ਪੰਜਾਬ ਕ੍ਰਿਸਚਨ ਬਣ ਗਿਆ। ਕੀ ਕੀਤਾ ਤੁਸੀਂ? ਕੀ ਕੀਤਾ ਤੁਹਾਡੀਆਂ ਪੰਥਕ ਮੂਹਰੇ ਜਿਹੜੀਆਂ ਸੰਸਥਾਵਾਂ ਆ? ਜਿਹੜੇ ਤੂੰ ਨਾ ਗਿੱਦੜ ਧਮਕੀਆਂ ਮਾਰਨ ਡਿਆ, ਤੂੰ ਮੈਨੂੰ ਲੱਗਦਾ ਦੁਆਬੇ ਦਾ ਨਹੀਂ ਹੈਗਾ, ਤੂੰ ਬਾਹਰ ਬਹਿ ਕੇ ਦੂਰ ਨੇੜੇ ਗੱਲਾਂ ਕਰਨ ਡਿਆ। ਆ ਤੈਨੂੰ ਦੁਆਬੇ ਦੇ ਵਿੱਚ ਪੁੱਛੀਏ ਕਿਹੜੀ ਗੱਲ ਆ, ਕਿੱਦਾਂ ਆ, ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਮੈਂ ਤੈਨੂੰ ਫੇਰ ਕਹਿਣਾ, ਤੂੰ ਕਹਿੰਦਾ ਬਾਣੀ ਅੱਡ ਕਰ ਲਈ, ਫਲਾਨਾ ਕਰ ਲਿਆ, ਇਹ ਤੁਹਾਡੇ ਸਤਾਏ ਹੋਏ ਲੋਕਾਂ ਨੇ ਸਾਡਿਆਂ ਨੇ ਕੰਮ ਕੀਤਾ। ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹ ਨਹੀਂ ਹੈ ਕਿ ਬਾਣੀ ਕੱਢ ਕੇ ਅਲੱਗ ਕਰ ਦਿੱਤੀ, ਵਿੱਚੋਂ ਕੱਢ ਲਈ ਬਾਣੀ। ਸੰਤਾਂ ਨੇ ਤਾਂ ਇਹ ਕੀਤਾ, ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਜਿੱਥੇ ਕਿਤੇ ਵੀ ਉਹਨਾਂ ਨੂੰ ਮਿਲੀ, ਤਾਂ ਉਸ ਬਾਣੀ ਨੂੰ ਇਕੱਠੀ ਕਰਕੇ ਇੱਕ ਸੰਗ੍ਰਹਿ ਬਣਾਇਆ, ਜਿਹਦਾ ਨਾਮ ਰੱਖਿਆ ਪਾਵਨ ਸ਼੍ਰੀ ਅੰਮ੍ਰਿਤ ਬਾਣੀ। ਉਸ ਅੰਮ੍ਰਿਤ ਬਾਣੀ ਦੇ ਨਾਲ ਸਾਡੇ ਲੋਕ ਆਪਣੇ ਵਿਧੀ ਵਿਧਾਨ ਕਰਨ ਲੱਗ ਗਏ। ਇਹ ਵੀ ਨਹੀਂ ਆ ਕਿ ਸਾਡੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਜਾਂ ਦਸ ਪਾਤਸ਼ਾਹੀਆਂ ਨੂੰ ਨਹੀਂ ਮੰਨਦੇ, ਪਰ ਤੇਰੇ ਵਰਗੇ ਮਾੜੇ ਲੋਕ, ਤੇਰੇ ਵਰਗੇ ਮਾੜੇ ਲੋਕ ਕੌਮ ਦੇ ਵਿੱਚ ਫੁੱਟ ਪਾ ਕੇ, ਅੱਗ ਲਾ ਕੇ ਗਾਂਹ ਨਿਕਲ ਜਾਂਦੇ ਆ ਤੇ ਹਰਜਾਨੇ ਕੌਮਾਂ ਨੂੰ ਭੁਗਤਣੇ ਪੈਂਦੇ ਆ। ਸੋ ਮੈਂ ਇੱਥੇ ਇਹੀ ਕਹਾਂਗਾ, ਜਿਹੜੀਆਂ ਪੰਥਕ ਕੋਈ ਧਿਰਾਂ ਨੇ, ਜਿਹੜੇ ਕੋਈ ਸੂਝਵਾਨ ਲੋਕ ਨੇ, ਇਦਾਂ ਦੇ ਲੋਕਾਂ ਦਾ ਮੂੰਹ ਬੰਦ ਕਰੋ, ਤਾਂ ਕਿ ਕੱਲ੍ਹ ਨੂੰ ਇਹ ਨਾ ਹੋਵੇ ਰਵਿਦਾਸੀਆ ਜਿਹੜੀ ਕੌਮ ਆ, ਰਵਿਦਾਸੀਆ ਜਿਹੜਾ ਧਰਮ ਹੈ, ਉਹਦੇ ਆਹਮਣੇ ਸਾਹਮਣੇ ਕੁਝ ਇਦਾਂ ਦੇ ਬੰਦੇ ਤੁਹਾਡਾ ਹੀ ਮੋਢਾ ਵਰਤਣ ਤੇ ਮੂਹਰੇ ਖੜਨ, ਤਾਂ ਕਿ ਪੰਜਾਬ ਦਾ ਨੁਕਸਾਨ ਹੋਵੇ, ਸਾਡੇ ਭਾਈਚਾਰੇ ਦਾ ਨੁਕਸਾਨ ਹੋਵੇ। ਸੋ ਮੈਂ ਆਪਣੇ ਭਰਾਵਾਂ ਨੂੰ ਵੀ ਕਹੂੰਗਾ ਕਿ ਇਹਦਾ ਮੂੰਹ ਤੋੜ ਜਵਾਬ ਦਿਓ, ਜਿੱਥੇ ਕਿਤੇ ਮਿਲਦਾ ਇਹਦੀ ਛਿੱਤਰ ਪਰੇਡ ਕਰੋ, ਇਹਨੂੰ ਦੱਸੋ ਚੰਦੂ ਕੌਣ ਹੈ।
ਚੰਦੂ ਕੌਣ ਹੈ? ਚੰਦੂ ਉਹ ਹੈ ਜਿਨ੍ਹਾਂ ਨੇ ਗੁਰੂ ਦੀ ਨਹੀਂ ਮੰਨੀ, ਗੁਰੂ ਦੀਆਂ ਗੱਲਾਂ ਦੇ ਵਿੱਚ ਪਾੜੇ ਪਾ ਕੇ ਲੋਕਾਂ ਨੂੰ ਪਾੜ ਦਿੱਤਾ, ਜਾਂ ਚੰਦੂ ਉਹ ਹੈ ਜਿਹੜੇ ਅੱਜ ਵੀ ਗੁਰੂ ਨੂੰ ਸਿਰਮੌਰ ਰੱਖਦੇ ਆ, ਸਿਰ ਤੇ ਰੱਖਦੇ ਆ, ਨਤਮਸਤਕ ਹੁੰਦੇ ਆ ਦਿਨ ਰਾਤ। ਸੋ ਇਸ ਕਰਕੇ ਇਦਾਂ ਦੇ ਲੋਕਾਂ ਦਾ ਬਾਈਕਾਟ ਕਰਨਾ ਚਾਹੀਦਾ, ਇਹਨਾਂ ਤੋਂ ਸੁਚੇਤ ਹੋਣਾ ਚਾਹੀਦਾ। ਜਿੱਥੇ ਕਿਤੇ ਲੋੜ ਪੈਂਦੀ ਹੈ ਤਾਂ ਇਦਾਂ ਦੇ ਤੇ ਛਿੱਤਰ ਪਰੇਡ ਵੀ ਕਰਨਾ ਚਾਹੀਦਾ। ਜੈ ਗੁਰਦੇਵ, ਧੰਨ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।